ਸਭ ਤੋਂ ਵੱਡਾ ਵੀਰ ਮਨਦੀਪ ਸਿੰਘ ਜਿਹੜਾ ਵੋਟਾਂ ਤੇ ਖੜਾ ਆ, ਤੇ ਸਭ ਤੋਂ ਛੋਟਾ ਵੀਰ ਸਨੀ ਵੀਰ ਜਿਹੜਾ ਇਸ ਵੇਲੇ ਅੰਦਰ ਆ, ਤੇ ਜਿਹੜਾ ਗਵਲਾ ਵੀਰ ਆ ਹਰਦੀਪ ਸਿੰਘ, ਉਹ ਆਪਣੇ ਨਾਲ ਵੀਰ ਖੜਾ ਆ, ਤੇ ਇਸ ਵੇਲੇ ਵੀਰ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ, ਕਿੱਦਾਂ ਦਾ ਚੱਲ ਰਿਹਾ ਇਸ ਵੇਲੇ ਚੋਣ ਪ੍ਰਚਾਰ, ਕੀ ਹਿਸਾਬ ਕਿਤਾਬ ਆ ਤਰਨਤਾਰਨ ਵਿੱਚ?
ਬੜੀ ਕਿਰਪਾ ਗੁਰੂ ਸਾਹਿਬ ਦੀ, ਮਿਹਰ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ, ਵਧੀਆ ਚੱਲਦਾ ਪਿਆ, ਸਭ ਕੁਝ ਠੀਕ ਹੈ।
ਨਹੀਂ, ਜਿੱਦਾਂ ਭਾਜੀ ਤੁਹਾਨੂੰ ਤਾਂ ਇਦਾਂ ਵੋਟਾਂ ਬਾਟਾਂ ਬਾਰੇ ਕੁਝ ਪਤਾ ਹੀ ਨਹੀਂ ਸੀ ਨਾ, ਇੱਕ ਆਮ ਜਿੱਦਾਂ ਮਤਲਬ ਸਧਾਰਨ ਪਰਿਵਾਰ ਇੱਕ ਜਿੱਦਾਂ ਆਪਾਂ ਹੁੰਦੇ ਆ, ਅਸੀਂ ਵੀ ਆ, ਤੁਸੀਂ ਵੀ ਆ, ਸਾਰੇ ਨਾ ਕੰਮਕਾਰ ਆਪਣਾ ਕਰਨ ਵਾਲੇ, ਮਤਲਬ ਇੱਧਰਲੇ ਪਾਸੇ ਨੂੰ ਜਿੱਦਾਂ ਮੋੜਾ ਕਿੱਦਾਂ ਪੈ ਗਿਆ ਬਾਈ?
ਇੱਧਰ ਇਸ ਤਰ੍ਹਾਂ ਹੈ ਜੀ, ਜਦੋਂ ਆਪਾਂ ਇਹ ਸੰਦੀਪ ਸਿੰਘ ਦਾ ਆਪਣਾ ਸੂਬੇ ਵਾਲਾ ਹੁੰਦਾ ਵਾ, ਘਟਨਾ ਵਾਪਰਦੀ ਹੈ ਜੇਲ੍ਹ ਦੇ ਅੰਦਰ, ਤੇ ਉਸ ਤੋਂ ਬਾਅਦ ਸਾਰੇ ਪੰਥ ਨੇ ਸਾਨੂੰ ਕਿਹਾ ਗਿਆ ਕਿ ਪੰਥ ਵੱਲੋਂ ਸਾਰੇ ਸਿੱਖ ਜਥੇਬੰਦੀਆਂ ਵੱਲੋਂ ਸੰਦੀਪ ਸਿੰਘ ਨੂੰ ਚੋਣ ਪ੍ਰਚਾਰ ਚੋਣ ਵਾਸਤੇ ਖੜਾ ਕੀਤਾ ਜਾਵੇ। ਤੇ ਆਪਾਂ ਉਸ ਦਰਮਿਆਨ ਸੰਦੀਪ ਸਿੰਘ ਨਾਲ ਗੱਲਬਾਤ ਕੀਤੀ ਕਿ ਇਸ ਤਰ੍ਹਾਂ ਭਾਈ ਸਾਹਿਬ ਸੰਗਤ ਦੇ ਵਿਚਾਰ ਨੇ, ਕਿ ਪੰਥਕ ਜਥੇਬੰਦੀਆਂ ਦੇ ਵਿਚਾਰ ਨੇ, ਕਿ ਇਹ ਤੁਹਾਡੇ ਅੱਗੇ ਆਪਾਂ ਰੱਖੇ, ਤੁਸੀਂ ਦੱਸੋ ਕੀ ਫੈਸਲਾ ਲਈਏ, ਆਪਾਂ ਕਿਸ ਤਰ੍ਹਾਂ ਕਰੀਏ। ਉਹਨਾਂ ਨੇ ਕਿਹਾ ਕਿ ਆਪਣਾ ਵੇਖੋ ਚੋਣ ਵਿੱਚ ਠੀਕ ਹੈ, ਲੜਨੀ ਵੀ ਚਾਹੀਦੀ ਚੋਣ, ਕੋਈ ਏਡੀ ਮਾ- ਮਾੜੀ ਗੱਲ ਨਹੀਂ ਇਹਦੇ ਵਿੱਚ। ਤੇ ਬਾਕੀ ਗੱਲ ਇਸ ਤਰ੍ਹਾਂ ਹੋਈ ਕਿ ਉਹਨਾਂ ਨੇ ਕਿਹਾ ਹੈ ਕਿ ਵੇਖੋ ਜੇ ਮੈਂ ਤੇ ਜੇਲ੍ਹ ਦੇ ਅੰਦਰ ਆ, ਕਿ ਜੇ ਮੈਂ ਜਿੱਤ ਵੀ ਜਾਣਾ, ਸੰਗਤ ਤੇ ਇੰਨਾ ਜ਼ੋਰ ਲਾਉਣ ਦੇ ਨਾਲ, ਇੰਨਾ ਇੰਨਾ ਮਿਹਨਤ ਕ- ਮਿਹਨਤ ਦੇ ਬਾਵਜੂਦ ਜਿੱਤ ਵੀ ਜਾਂਦਾ, ਪਰ ਇਹਨਾਂ ਨੇ ਸਾਡਾ ਕੋਈ ਕੰਮ ਨਹੀਂ ਹੋਣ ਦੇਣਾ। ਇਸੇ ਕਰਕੇ ਉਹਨਾਂ ਨੇ ਭਾਈ ਮਨਦੀਪ ਸਿੰਘ ਨੂੰ ਚੋਣ ਵਿੱਚ ਖੜੇ ਕਰਨ ਦਾ ਫੈਸਲਾ ਭਾਈ ਸੰਦੀਪ ਸਿੰਘ ਵੱਲੋਂ ਲਿੱਤਾ ਗਿਆ ਸੀ, ਸਾਰੇ ਪੰਥ ਦੇ ਸਹਿਯੋਗ ਦੇ ਨਾਲ।
ਤੇ ਜਿੱਦਾਂ ਬਲ ਭਾਜੀ ਹੁਣ ਲਾ ਲਓ ਘਰ ਵਿੱਚ ਵੱਡਾ ਆ, ਤੇ ਤਾਂ ਕਰਕੇ ਬਲ ਤੁਹਾਡਾ ਨਹੀਂ ਸੋਚਿਆ ਵੀ ਤੁਸੀਂ ਵੀ ਲੜ ਲਓ ਇਲੈਕਸ਼ਨ?
ਨਹੀਂ ਨਹੀਂ, ਸਾਡੇ ਪਰਿਵਾਰ 'ਚ ਤਾਂ ਹੈ ਹੀ ਨਹੀਂ ਐਦੀ ਕੁਛ।
ਮਤਲਬ ਉਹ ਜੇ ਖੜ ਗਿਆ ਜਾਂ ਉਹ ਖੜ ਗਿਆ, ਤੇ ਇਸ ਵੇਲੇ ਭਾਜੀ ਲੋਕਾਂ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ?
ਘੜ ਗਏ, ਕੋਈ ਚੱਕਰ ਨਹੀਂ ਸੀ ਸਾਰੇ। ਬੜੀ ਕਿਰਪਾ ਗੁਰੂ ਸਾਹਿਬ ਦੀ, ਮਿਹਰ ਹੈ ਜੀ, ਸੰਗਤ ਆਪ ਮੁਹਾਰੇ ਆ ਕੇ ਕਰ ਰਹੇ ਸਾਰੇ ਆਪ ਚੋਣ ਚੋਣ ਪ੍ਰਚਾਰ ਵੀ ਦੇਖੋ ਆਪ ਕਰਦੇ ਪਏ ਨੇ, ਕਿਉਂਕਿ ਅਸੀਂ ਤੇ ਦੇਖੋ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਆ, ਸਾਨੂੰ ਤੇ ਚੋਣਾਂ ਦਾ ਪਤਾ ਵੀ ਨਹੀਂ ਕਿਸ ਤਰ੍ਹਾਂ ਲੜੀ ਜਾਂਦੀ ਹੈ, ਕਿਉਂਕਿ ਵੇਖੋ ਬਾਕੀ ਇਹ ਜਿਹੜੀਆਂ ਸਰਕਾਰਾਂ ਨੇ ਲੱਖਾਂ ਕਰੋੜਾਂ ਰੁਪਏ ਚੋਣ ਦੇ ਵਿੱਚ ਖਰਚ ਕਰਦੀਆਂ ਨੇ। ਵੇਖੋ ਸੰਗਤ ਆਪ ਮੁਹਾਰੇ ਜਿੰਨਾ ਪ੍ਰਚਾਰ ਕਰ ਸਕਦੀ ਹੈ ਸੰਗਤਾਂ ਕਰਦੀਆਂ ਪਈਆਂ ਨੇ, ਜਿੰਨੇ ਕੁ ਜੋਗੇ ਹਰ ਇੱਕ ਕੋਈ ਵੀਰ ਭਰਾ ਸਹਿਯੋਗ ਕਰਦਾ ਪਿਆ ਵਾ।
ਤੇ ਭਾਜੀ ਇਦਾਂ ਜਿਹੜੇ ਪੁਰਾਣੇ ਲੀਡਰ ਹੁੰਦੇ, ਜਿੱਦਾਂ ਕਿ ਕੀ ਕਹਿੰਦੇ ਨੇ ਘਾਕ ਲੀਡਰ, ਉਹਨਾਂ ਨੂੰ ਦਾਅ ਪੇਚ ਬਹੁਤ ਹੁੰਦੇ ਹੁੰਦੇ ਆ, ਤੇ ਉਹਨਾਂ ਚੀਜ਼ਾਂ ਤੋਂ ਫਿਰ ਬਚਾਅ ਲਈ ਕਿੱਦਾਂ ਮਤਲਬ ਹਿਸਾਬ ਕਿਤਾਬ?
ਦੇਖੋ ਜੀ, ਸਾਨੂੰ ਉਹਨਾਂ ਚੀਜ਼ਾਂ ਬਚਾ ਕੇ ਬਸ ਗੁਰੂ ਸਾਹਿਬ ਅੱਗੇ ਓਟ ਆਸਰਾ ਜੀ ਸਾਡਾ, ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਦੀ ਹੈ, ਜੋ ਤੁਹਾਨੂੰ ਭਾਉਂਦਾ ਉਹੀਓ ਚੰਗਾ ਵਾ। ਮਹਾਰਾਜ ਅੱਗੇ ਉਹ ਅਰਦਾਸ ਕਰਕੇ ਤੁਰੀ ਤੇ ਤੁਰੀ ਦਾ ਵਾ, ਸਾਨੂੰ ਇਹਨਾਂ ਦਾ ਕੁਛ ਨਹੀਂ ਕੀ ਹੈ ਕਰਦੇ ਕੀ ਨਹੀਂ ਕਰਦੇ, ਧੋਖੇ ਧੜੀਆਂ ਇਹਨਾਂ ਨੇ ਕਰਨੀਆਂ ਹੀ ਆ, ਜੋ ਇਹਨਾਂ ਦੀਆਂ ਮਾੜੀਆਂ ਰਣਨੀਤੀਆਂ ਵਾ ਉਹ ਤੇ ਇਹਨਾਂ ਨੇ ਕਰਨੀਆਂ ਹੀ ਆ। ਜੇ ਉਹ ਦੇਖੋ ਉਹਨਾਂ ਪੰਜਾਬ ਨੂੰ ਕਿਹੜੇ ਹਾਲਾਤਾਂ ਤੇ ਲੈ ਕੇ ਇਹਨਾਂ ਨੇ ਖੜਾ ਕੀਤਾ, ਨਸ਼ੇ ਦੀ ਤਾਦਾਦ ਵੇਖੋ ਇਹਦੇ ਇਸ ਇਲਾਕੇ ਵਿੱਚ ਕਿੰਨੀ ਜ਼ਿਆਦਾ ਵਾ। ਮਾਵਾਂ ਦੇ ਜਾ ਕੇ ਸੁਣੋ ਦੁੱਖ ਕੀ ਕਹਿੰਦੀਆਂ ਮਾਵਾਂ, ਕਹਿੰਦੀਆਂ ਸਾਡੇ ਪੁੱਤ ਬਚਾ ਲਓ, ਸਾਨੂੰ ਗਲੀਆਂ ਨਾਲੀਆਂ ਦਾ ਕੁੱਖ ਨਹੀਂ ਚਾਹੀਦਾ। ਬੜੀ ਵੱਡੀ ਗੱਲ ਹੁੰਦੀ ਹੈ ਜੀ।
ਨਹੀਂ ਭਾਜੀ, ਇੱਧਰ ਸਰਕਾਰਾਂ ਬਣ ਜਾਂਦੀਆਂ ਆ, ਮੁੱਦੇ ਜਿਹੜੇ ਹੁੰਦੇ ਲੱਗਦਾ ਵੀ ਸੈਂਸਿਟਿਵ ਮੁੱਦੇ ਲਾ ਲਓ ਵੀ ਉਹਨਾਂ ਚੀਜ਼ਾਂ ਨੂੰ ਪ੍ਰਚਾਰ ਕਰ ਕਰਕੇ ਸਰਕਾਰਾਂ ਬਣ ਜਾਂਦੀਆਂ, ਤੇ ਮੁੜ ਕੇ ਯਾਰ ਜੋ ਹਾਲਾਤ ਹੁੰਦੇ ਹਾਲਾਤ ਨਹੀਂ ਬਦਲਦੇ, ਇਹਦਾ ਤੁਸੀਂ ਕੀ ਕਾਰਨ ਮੰਨਦੇ? ਮੰਨ ਲਓ ਤੁਸੀਂ ਇੱਕ ਚਲੋ ਇਲੈਕਸ਼ਨ ਤੋਂ ਤੁਸੀਂ ਅੱਜ ਲੜ ਰਹੇ ਆ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਇਸ ਬਾਰੇ ਕੀ ਸੋਚਦੇ?
ਦੇਖੋ, ਅਸੀਂ ਇਹਦੇ ਵਿਚਾਰ ਇਸ ਤਰ੍ਹਾਂ ਰੱਖੇ ਨੇ ਤਾਂ ਇਹ ਵਾਅਦੇ ਕਰਦੇ ਝੂਠੇ ਸਾਰੇ, ਇਹ ਬਸ ਸਰਕਾਰ ਬਣਾਉਣ ਤੱਕ ਸੀਮਿਤ ਰਹਿੰਦੇ ਵਾਅਦੇ ਇਹਨਾਂ ਦੇ। ਜਦੋਂ ਸਰਕਾਰ ਬਣ ਬਣ ਜਾਂਦੀ ਹੈ ਉਸ ਤੋਂ ਬਾਅਦ ਸਭ ਕੁਝ ਭੁੱਲ ਜਾਂਦੇ ਨੇ। ਵੇਖੋ, ਤੁਹਾਨੂੰ ਪਹਿਲਾਂ ਜਿਹੜੇ ਸਰਕਾਰ ਬਣਾਉਣੀ ਸੀ ਇਹਨਾਂ ਨੇ ਆਪਣਾ ਝਾੜੂ ਵਾਲੀ ਸਰਕਾਰ ਬੰਨੀ ਸੀ, ਇਹਨਾਂ ਨੇ ਪਹਿਲਾਂ ਕਿ ਬੇਅਦਬੀ ਦਾ ਮੁੱਦਾ ਤੇ ਨਸ਼ੇ ਦਾ ਮੁੱਦਾ ਪਹਿਲ ਦੇ ਆਧਾਰ ਤੇ ਹੀ ਹੱਲ ਕਰਾਂਗੇ, ਇਹਨਾਂ ਦੇ ਵਰਡ ਇਹੀਓ ਹੈਗੇ ਸੀ, ਪਰ ਹਾਲੇ ਤੱਕ ਵੇਖ ਲਓ ਨਾ ਨਸ਼ੇ ਦੀ ਧਾਰ ਖਤਮ ਹੋਈ ਹੈ, ਨਾ ਬੇਅਦਬੀ ਦਾ ਮੁੱਦਾ ਹੱਲ ਹੋਇਆ ਵਾ। ਸਾਡਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਆ ਵਾ, ਗੁਰਜੀਤ ਸਿੰਘ ਟਾਵਰ ਤੇ ਬੈਠੇ ਇੱਕ ਸਾਲ ਹੋ ਚੱਲੇ ਆ, ਪਰ ਇਹਨਾਂ ਸਰਕਾਰ ਦੇ ਬਾਨਵੇਂ ਤੋਂ ਬਾਨਵੇਂ ਨੁਮਾਇੰਦੇ ਜਿੱਤੇ, ਇੱਕ ਵੀ ਨਹੀਂ ਉੱਥੇ ਹਜੇ ਤੱਕ ਪਹੁੰਚਿਆ। ਸਰਕਾਰ ਤੇ ਇਹਨਾਂ ਦੇ ਬੇਅਦਬੀ ਦੇ ਮਸਲੇ ਤੇ ਬਣੀ ਸੀ, ਫਰਜ਼ ਬਣਦਾ ਸੀ ਇਹਨਾਂ ਦਾ ਪਹਿਲ ਦੇ ਆਧਾਰ ਤੇ ਮਸਲਾ ਹੱਲ। ਚੌਵੀ ਘੰਟਿਆਂ 'ਚ ਕਹਿੰਦੇ ਸੀ ਆਪਾਂ ਕਾਨੂੰਨ ਬਣਾ ਦਾਂਗੇ, ਚੌਵੀ ਘੰਟੇ ਦੀ ਅੱਜ ਵੇਖ ਲਓ ਸਾਢੇ ਤਿੰਨ ਸਾਲ ਹੋ ਚੱਲੇ, ਚੌਵੀ ਘੰਟੇ ਨਹੀਂ ਆਉਂਦੇ ਇਹਨਾਂ ਦੇ। ਤੇ ਨਸ਼ੇ ਦੀ ਹਾਲਾਤ ਵੇਖ ਲਓ, ਕਿਤੇ ਨਸ਼ਾ ਖਤਮ ਕਰਦਾ ਹੀ ਪੰਜਾਬ ਤੋਂ। ਅੱਜ ਪੰਜਾਬ ਦੀਆਂ ਮਾਵਾਂ ਦੀ ਜਾ ਕੇ ਹਾਲ ਪੁੱਛੋ ਕੀ ਹੈ, ਜਿਹੜੇ ਜਿਨ੍ਹਾਂ ਦੇ ਜਵਾਨ ਪੁੱਤ ਜਵਾਨ ਪੁੱਤ ਸ਼ਹੀਦ ਹੁੰਦੇ, ਜਵਾਨ ਪੁੱਤ ਮਰਦੇ ਪਏ ਤੇ ਨਸ਼ੇ ਦੇ ਨਾਲ, ਜਵਾਨ ਪੁੱਤ ਨਸ਼ੇ ਦੇ ਨਾਲ ਮਰਦੇ ਪਏ, ਉਹਨਾਂ ਮਾਵਾਂ ਕੋਲ ਪੁੱਛਿਆ ਜਾਵੇ ਕਿ ਹਾਂ ਇਹ ਸਰਕਾਰਾਂ ਕਿਹੋ ਜਿਹੀਆਂ ਤੇ ਕੀ ਹਾਲਾਤ ਕਰਤੇ ਇਹਨਾਂ ਨੇ ਪੰਜਾਬ ਦੇ, ਬਹੁਤ ਜ਼ਿਆਦਾ ਮਾੜੇ ਹਾਲਾਤ ਕਰਤੇ ਜੀ ਇਹਨਾਂ ਨੇ।
ਭਾਜੀ ਜਿੱਦਾਂ ਮਤਲਬ ਲਾ ਲਓ ਕਿਤੇ ਇਦਾਂ ਤਾਂ ਨਹੀਂ ਹੈਗਾ ਵੀ ਸਰਕਾਰਾਂ ਨੂੰ ਹੁੰਦਾ ਵੀ ਜੇ ਯਾਰ ਮੁੱਦਾ ਹੱਲ ਹੀ ਹੋ ਗਿਆ ਤੇ ਗਾਂਹ ਵੋਟਾਂ ਕਿਹੜੀ ਚੀਜ਼ ਤੇ ਲੈਣੀਆਂ, ਕਿਤੇ ਇਦਾਂ ਤਾਂ ਨਹੀਂ ਵੀ ਤਾਂ ਕਰਕੇ ਜਿਹੜੇ ਮੁੱਦੇ ਆ ਉਹਨਾਂ ਨੂੰ ਰੱਖਿਆ ਜਾਂਦਾ ਸਾਈਡ ਤੇ ਵੀ ਜਦੋਂ ਲੋੜ ਪਵੇ ਤੇ ਇਹ ਮੁੱਦੇ ਦੁਬਾਰਾ ਵਰਤ ਲਈਏ?
ਦੇਖੋ, ਬੜੀ ਵੱਡੀ ਨਾਕਾਮੀ ਜੇ ਇਦਾਂ ਸੋਚਦੇ ਵਾ ਤਾਂ। ਦੇਖੋ, ਜੇ ਮੁੱਦਿਆਂ ਤੇ ਸਰਕਾਰ ਬਣੀ, ਮੁੱਦੇ ਹੱਲ ਹੋਣੇ ਚਾਹੀਦੇ ਆ ਤਾਂ ਜੋ ਅਗਲੀ ਵਾਰੀ ਵੋਟ ਮੰਗਣ ਦੀ ਲੋੜ ਨਹੀਂ। ਦੇਖੋ, ਇਹੀਓ ਭਗਵੰਤ ਮਾਨ ਨੇ ਕਿਹਾ ਸੀ ਮੈਂ ਵੋਟ ਮੰਗਣ ਨਹੀਂ ਆਉਣੀ, ਤੇ ਅੱਜ ਵੇਖ ਲਓ ਕਦੀ ਕਦੀ ਇਹ ਤਰਨਤਾਰਨ ਸ਼ਹਿਰ ਦੇ ਵਿੱਚ ਮੇਰੇ ਹਿਸਾਬ ਨਾਲ ਤੇ ਕਦੀ ਆਏ ਨਹੀਂ ਹੋਣੇ, ਉਹ ਇੱਥੇ ਡੇਰਾ ਲਾ ਕੇ ਬੈਠੇ ਨੇ, ਬਾਨਵੇਂ ਤੇ ਬਾਨਵੇਂ ਇੱਥੇ ਬੈਠੇ ਨੇ। ਜੇ ਤੁਹਾਨੂੰ ਵੋਟ ਮੰਗਣ ਦੀ ਲੋੜ ਕਿਉਂ ਪੈ ਗਈ ਹੈ? ਜੇ ਤੁਹਾਡੇ ਮੂੰਹ ਦੇ ਵਰਡ ਸੀ ਆਪਾਂ ਵੋਟ ਨਹੀਂ ਮੰਗਣੀ, ਸਤਾਈ ਵਿੱਚ ਲੋਕੀ ਸਾਨੂੰ ਆਪਣੇ ਆਪ ਵੋਟਾਂ ਪਾਉਣਗੇ, ਜੇ ਸਤਾਈ ਆਈ ਨਹੀਂ ਤੁਹਾਡਾ ਇਹ ਹਾਲ ਹੋ ਗਿਆ ਵਾ, ਸਤਾਈ ਵੇਲੇ ਪਤਾ ਨਹੀਂ ਤੁਹਾਡਾ ਕੀ ਹਾਲ ਹੋਣਾ ਵਾ।
ਉਹ ਕਹਿੰਦੇ ਫੇਰ ਤਾਂ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਭਰਮਾ ਲੈਣਾ, ਆਪਣੇ ਵੱਲ ਕਰ ਲੈਣਾ। ਉਹ ਜਿੱਦਾਂ ਮਤਲਬ ਕਹਿੰਦੇ ਅੱਧੀਆਂ ਵੋਟਾਂ ਤਾਂ ਪੰਜਾਬ ਦੀਆਂ ਸੀ, ਉਹ ਹਜ਼ਾਰ ਹਜ਼ਾਰ ਰੁਪਈਆ ਏਦਾਂ ਐ ਬਸ ਐਲਾਨ ਕਰਨਾ ਤਾਂ ਵੋਟਾਂ ਸਾਡੀਆਂ।
ਇਹ ਜਦੋਂ ਆਉਣਗੇ ਗਲੀਆਂ ਵਿੱਚ, ਜਦੋਂ ਬੀਬੀਆਂ ਨੇ ਇਹਨਾਂ ਨੂੰ ਪੁੱਛਣਾ, ਗਲੋਂ ਗਲੋਂ ਫੜ ਕੇ ਪੁੱਛਣਗੀਆਂ ਜੋ ਹਾਲਾਤ ਕੀਤਾ ਇਹਨਾਂ ਨੇ। ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਕਿਹੜੀ ਬੀਬੀ ਦੇ, ਮੈਂ ਕਹਿੰਦਾ ਹਜ਼ਾਰ ਛੱਡ ਕੇ ਸੌ ਰੁਪਇਆ ਨਹੀਂ ਕਿਸੇ ਦਾ ਪਾਇਆ, ਹਜ਼ਾਰ ਤੇ ਬੜੀ ਦੂਰ ਦੀ ਗੱਲ। ਝੂਠੇ ਲਾਰੇ ਇਹਨਾਂ ਨੇ ਕਰਨੇ ਆ ਤੇ ਝੂਠੇ ਉਹ ਪਹਿਲਾਂ ਵੀ ਕੀਤੇ ਤੇ ਹੁਣ ਵੀ ਉਹ ਹਾਲ ਹੈ ਇਹਨਾਂ ਦਾ। ਹੁਣ ਵੇਖੋ ਜਿਹੜਾ ਇਹਨਾਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਵਾ, ਇਹੀਓ ਕੈਂਡੀਡੇਟ ਬਾਈ ਵਾਲੇ ਇਹਨੂੰ ਕਿਹਾ ਸੀ ਨਸ਼ੇ ਦਾ ਬੜਾ ਵੱਡਾ ਸੌਦਾਗਰ ਆ, ਆਈ ਇਹੀਓ ਬੰਦਾ ਸੀ ਨਾ। ਔਨ ਰਿਕਾਰਡ ਗੱਲਾਂ ਵਾ, ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ, ਔਨ ਰਿਕਾਰਡ ਆ ਸਭ ਕੁਝ। ਕਿ ਇੰਨੀ ਇੰਨੀ ਗੱਲ ਕਹੀ ਸੀ ਭਗਵੰਤ ਮਾਨ ਸਰਕਾਰ ਨੇ ਕਹੀ ਖੁਦ ਕਿ ਇਹ ਨਸ਼ੇ ਦਾ ਬੜਾ ਵੱਡਾ ਸੌਦਾਗਰ ਆ, ਜਦੋਂ ਬਾਈ ਵੇਲੇ ਇਲੈਕਸ਼ਨਾਂ ਹੋਈਆਂ ਸੀ। ਤੇ ਹੁਣ ਵੇਖ ਲਓ ਉਹੀ ਉਹਨੂੰ ਹੀ ਉਹ ਬੰਦੇ ਨੂੰ ਆਪਣੀ ਸਰਕਾਰ 'ਚ ਲੈ ਆਉਂਦਾ, ਉਹੀ ਉਹ ਇਲੈਕਸ਼ਨ ਲੜਾਉਂਦੇ ਵੀ ਉਹਨੂੰ, ਤੇ ਪਤਾ ਨਹੀਂ ਕਿਹੜਾ ਇਹਨਾਂ ਕੋ ਪਿਆ ਪਾਊਡਰ ਕਿ ਜਿਹੜਾ ਸਾਡੀ ਪਾਰਟੀ 'ਚ ਆ ਜਾਏ ਉਹ ਸਾਫ਼ ਹੀ ਆ, ਜਿਹੜਾ ਬਾਹਰ ਗਿਆ ਉਹ ਏਦਾਂ ਦਾ। ਮਤਲਬ ਕਿ ਇਹਨਾਂ ਦੇ ਕਿਤੇ ਨਾ ਕਿਤੇ ਵੇਖਿਆ ਜਾਵੇ ਇਹ ਪੰਜਾਬ ਦੇ ਨਾਲ ਧੱਕੇਸ਼ਾਹੀਆਂ, ਪੰਜਾਬ ਨੂੰ ਗਲਤ ਰਾਹ ਦੇ ਨਾਲ ਲੋਕਾਂ ਨੂੰ ਧੋਖੇ ਦਿੰਦੇ ਪਏ ਨੇ।
ਇਹ ਭਾਜੀ ਕੋਈ ਇਹਨਾਂ ਤੋਂ ਸਰਫ ਸੁਰਫ ਹੋਣੀ ਆ ਕੋਈ ਇਦਾਂ ਦੀ ਹੈ ਨਾ, ਕੋਈ ਸਰਫ ਸੁਰਫ ਹੁੰਦੀ ਹੋਣੀ।
ਇਹਨਾਂ ਕੋਲ ਜੀ ਬੜੀ ਵੱਡੀ ਸਰਫ ਪਈ, ਲੱਖਾਂ ਰੁਪਈਆਂ ਵਾਲੀ ਸਰਫਾਂ ਰੱਖੀ ਲੈ ਲੈ ਰੱਖੀਆਂ ਇਹਨਾਂ ਨੇ। ਉਹ ਚ ਬੰਦਾ ਸੁੱਟਦੇ, ਇਹਨੇ ਕਰੋੜਾਂ ਰੁਪਈਆਂ ਸਰਫਾਂ ਰੱਖੀਆਂ ਇਹਨਾਂ ਨੇ।
ਉਹ ਵਿੱਚ ਉਹ ਕਿੰਨੇ ਕੁ ਚਿਰ ਵਿੱਚ, ਪੰਜਾਂ ਸੱਤਾਂ ਮਿੰਟਾਂ 'ਚ ਧੋ ਹੋ ਜਾਂਦਾ ਕਿ ਜਦੋਂ ਇਦਾਂ ਆਪਣੀ ਪਾਰਟੀ ਦਾ ਸਾਫਾ ਪਾ ਦਿੰਦੇ ਨਾਲ ਹੀ ਉਹ ਹੋ ਜਾਂਦਾ?
ਮੈਂ ਕਹਿੰਦਾ ਆ ਕੇ ਇਹਨਾਂ ਕੋਲ ਸਰਫ ਦਾ ਪੈਕਟ ਰੱਖਣ ਦੀ ਦੇਰ ਆ ਤੇ ਨਾਲੇ ਨਾਲ ਬੰਦਾ ਧੋ ਕੇ ਕਹਿੰਦੇ ਕਹਿੰਦੇ ਪਰ ਸਰਫ ਵਰਤਦੇ ਨਹੀਂ, ਬੰਦਾ ਫਿਰ ਵੀ ਧੋ ਦਿੰਦੇ ਨੇ। ਇਹੋ ਜਿਹੀ ਸਕੀਮਾਂ ਲਾਉਂਦੇ ਨੇ।
ਕਿਤੇ ਇਦਾਂ ਹੀ ਨਾ ਹੋ ਜਾਵੇ ਤਰਨ ਤਾਰਨ ਵਿੱਚ ਨਹਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ ਵਾਲਾ ਕੰਮ ਹੋ ਜਾਵੇ।
ਹੁਣ ਇਦਾਂ ਹੀ ਹੋਣਾ, ਇਦਾਂ ਹੀ ਆ ਜੀ, ਹੋਣਾ ਇਦਾਂ ਹੀ ਆ, ਕਿਉਂਕਿ ਜਦੋਂ ਇਹ ਵੇਖੋ ਦੀਪ ਬਾਈ ਸਾਡਾ ਕਹਿੰਦਾ ਕਲਾ ਵਰਤਦੀ ਹੈ, ਇਹ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਇਹਦੀ। ਅਸੀਂ ਤੇ ਮਹਾਰਾਜ ਦੇ ਓਟ ਆਸਰਾ ਲੈ ਕੇ ਚੱਲੇ ਆ, ਕਿਉਂਕਿ ਵੇਖੋ ਅਸੀਂ ਇੰਨੇ ਸ਼ਾਹੂਕਾਰ ਘਰਾਣਿਆਂ ਚੋਂ ਨਹੀਂ ਆ। ਠੀਕ ਸਾਡਾ ਕਾਰੋਬਾਰ ਆਪਣਾ ਦਾਲ ਪ੍ਰਸ਼ਾਦਾ ਘਰ ਦਾ ਵਧੀਆ ਚੱਲਦਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ, ਪਰ ਅਸੀਂ ਚੋਣਾਂ ਵਾਲੇ ਮਾਮਲੇ 'ਚ ਇੰਨੇ ਨਹੀਂ ਹੈਗੇ ਕਿ ਆਪਾਂ ਇਹਨਾਂ ਵਰਗੋ ਚੋਣ ਪ੍ਰਚਾਰ ਕਰ ਸਕਦੇ, ਕਿਉਂਕਿ ਕਰੋੜਾਂ ਰੁਪਏ ਲਾਉਂਦੇ ਤੇ ਲੋਕਾਂ ਨੂੰ ਲਾਲਚ ਵੀ ਬੜੇ ਦੇਣ ਡੇ ਆ। ਤੇ ਮੈਂ ਲੋਕਾਂ ਨੇ ਆਪਣੀ ਸੰਗਤ ਨੂੰ ਇਹ ਬੇਨਤੀ ਕਰਦਾ, ਤੁਹਾਡੇ ਪੈਸੇ ਤਾਂ ਤੁਹਾਡੇ ਤੱਕ ਆਉਣ ਡੇ ਆ, ਇਹਨਾਂ ਨੂੰ ਕਿਸੇ ਚੀਜ਼ ਵਾਸਤੇ ਮਨਾ ਨਹੀਂ ਕਰਨਾ ਤੁਸੀਂ, ਪਰ ਨਸ਼ਾ ਛੱਡ ਕੇ ਕਿਸੇ ਚੀਜ਼ ਵਾਸਤੇ ਮਨਾ ਨਾ ਕਰੋ, ਸਾਰੀਆਂ ਚੀਜ਼ਾਂ ਲਓ ਇਹਨਾਂ ਇਹਨਾਂ ਕੋਲ ਤੇ ਵੋਟ ਪੰਥ ਨੂੰ ਪਾਇਓ ਤੁਸੀਂ। ਕਿਉਂਕਿ ਵੇਖੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵੇਖੋ ਅਸੀਂ ਨਾ ਹੀ ਘਰੋਂ ਕੁਛ ਲਾਇਆ ਹਜੇ ਤੱਕ, ਚਲੋ ਜਿਵੇਂ ਵੀ ਕਰਦੀ ਸੰਗਤ ਆਪ ਹੀ ਕਰਦੀ ਪਈ। ਅਸੀਂ ਇੰਨੇ ਜੋਗੇ ਹੈ ਹੀ ਨਹੀਂ ਕਿ ਜਿਹੜੇ ਇਹ ਤੰਤਰ ਵਰਤਦੇ ਪਏ ਆਪਣੀ ਸਰਕਾਰਾਂ ਦੇ ਵਿੱਚ। ਵੇਖੋ ਧੱਕੇਸ਼ਾਹੀਆਂ ਵੀ ਫੁੱਲ ਕਰਦੇ ਪਏ ਨੇ, ਫੁੱਲ ਇਸ ਟਾਈਮ ਧੱਕੇਸ਼ਾਹੀਆਂ ਕਰਦੇ ਪਏ ਨੇ। ਜਿਹੜਾ ਬੰਦਾ ਆਵਾਜ਼ ਚੁੱਕਦਾ ਪਰਚੇ ਕਰਾ ਦਿੰਦੇ। ਉਹ ਤਰ੍ਹਾਂ ਕਹਿੰਦੇ ਲੋਕਤੰਤਰ ਆ, ਆਹ ਲੋਕਤੰਤਰ ਯਾਰ, ਆਪਣੀ ਵੋਟ ਆਪਣੀ ਮਰਜ਼ੀ ਨਾਲ ਕੋਈ ਵੋਟ ਨਹੀਂ ਕਿਸੇ ਨੂੰ ਤੁਸੀਂ ਪਾਣ ਦੇਣ ਦੇ, ਆਹ ਤੁਹਾਡਾ ਲੋਕਤੰਤਰ ਆ, ਲੋਕਾਂ ਦੇ ਪਰਚੇ ਕਰਾਉਣ ਦੇ ਤੁਸੀਂ।
ਭਾਜੀ ਇਹ ਤਾਂ ਬਾਰ-ਬਾਰ ਹੀ ਜ਼ੋਰ ਲਾ ਸਕਦੇ, ਅੰਦਰ ਟੀਂ ਦੱਬਣ ਲੱਗੇ ਤਾਂ ਆਪ ਇਕੱਲੇ ਨੇ ਜਾਣਾ ਬੰਦੇ ਨੇ, ਕਹਿੰਦੇ ਐਡਾ ਕੁ ਪਰਦਾ ਜਿਹਾ ਲੱਗਾ ਹੁੰਦਾ ਉਹ 'ਚ ਆਪਣੀ ਮਰਜ਼ੀ ਬੰਦਾ ਕਰਦਾ ਜਦੋਂ।
ਹਾਂ, ਮੈਂ ਤੇ ਇਹੋ ਕਵਾਂਗਾ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਹੁਣ ਜੋ ਮਰਜ਼ੀਆਂ ਕਰਨ, ਪਰ ਵੋਟ ਜਿਹੜਾ ਮਤ ਦਾ ਦਾਨ ਵੇਖੋ ਮਤ ਦੇ ਹਿਸਾਬ ਨਾਲ ਕਰਿਓ। ਮੈਂ ਤੇ ਇੰਨੀ ਬੇਨਤੀਆਂ ਕਰਾਂਗਾ। ਵੇਖੋ ਜੇ ਇਹਨਾਂ ਨੇ ਤੁਹਾਨੂੰ ਪਹਿਲਾਂ ਨਹੀਂ ਕੁਛ ਦਿੱਤਾ, ਪਹਿਲਾਂ ਸਰਕਾਰ ਨੇ ਇੰਨਾ ਗਲਤ ਹਾਲਾਤ ਕਰਤੇ ਪੰਜਾਬ ਦੇ, ਤੇ ਹੁਣ ਅੱਗੇ ਕੀ ਕਰਨਗੇ, ਇਹਨਾਂ ਤੋਂ ਕੀ ਉਮੀਦ ਲਾ ਸਕਦੇ ਆਪਾਂ? ਮੈਂ ਤੇ ਇੰਨੀ ਕੁ ਬੇਨਤੀ, ਕੋਈ ਕਿਹੜੇ ਕੰਮ ਕੀਤੇ ਜੀ,
ਉਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕੀਤੇ ਆ। ਉਹ ਕਹਿੰਦੇ ਅਸੀਂ ਪਤਾ ਨਹੀਂ ਪੰਜਾਹ ਹਜ਼ਾਰ ਰੁਪਇਆ ਕਿਸਾਨਾਂ ਨੂੰ ਦਿੱਤਾ ਹੜ੍ਹਾਂ 'ਚ।
ਉਹ ਬਸ ਗੱਲਾਂ ਹੀ ਆ ਜੀ। ਹੁਣ ਜਾ ਕੇ ਪੁੱਛੋ ਹੜ੍ਹਾਂ ਵਾਲੇ ਜਿਨ੍ਹਾਂ ਦੇ ਇੱਥੇ ਆਏ, ਕੀ ਦਿੱਤਾ ਇਹਨਾਂ ਨੇ?
ਉਹ ਇੱਕ ਕਹੀ ਜਾਂਦੇ ਵੀ ਅਸੀਂ ਬਿਜਲੀ ਫ੍ਰੀ ਕਰਤੀ ਆ।
ਉਹ ਇਹਨਾਂ ਦੀ ਗੱਲਾਂ ਹੀ ਆ ਜੀ, ਮੈਂ ਕਹਿਣ ਤੇ ਦਿਆਂ ਵਾਂ, ਇਹ ਗਰਾਊਂਡ ਤੇ ਆ ਕੇ ਲੋਕਾਂ ਕੋਲ ਪੁੱਛੋ, ਲੋਕੀ ਦੱਸਣਗੇ ਤੁਹਾਨੂੰ ਕਿਹੜੇ ਪੰਜਾਹ ਹਜ਼ਾਰ ਦਿੱਤੇ, ਕਿਹੜੀ ਬਿਜਲੀ ਦਿੱਤੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਭਾਈ ਮਨਦੀਪ ਸਿੰਘ ਜੀ ਦੇ ਵੀਰ ਜੀ, ਤੇ ਹੁਣ ਉਹ ਚੱਲੇ ਆ ਮੀਟਿੰਗ ਤੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ। ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਲੱਗੇ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।